ਆਹ ਦੇਖ ਲਓ ਯਾਰ ਬਾਈ, ਆਹ ਛੋਟੀ ਜਿਹੀ ਬੱਚੀ ਆ ਤੇ ਨਾ ਕਿਸੇ ਨੇ ਮਾਰਿਆ ਇਹਦੇ ਤੇ ਆਨਾ ਬਾਹਰ ਕੱਢਤਾ ਉਹਦਾ ਯਾਰ। ਉਹ ਆ ਮੇਰੇ ਖਿਆਲ ਨਾਲ ਬੁੜੀ ਤੇ ਵੀ ਸੱਟ ਲੱਗੀ ਹੱਥ ਤੇ। ਕੀ ਯਾਰ, ਲੋਕੀ ਜਮਾਂ ਨੀ ਡਰਦੇ ਰੱਬ ਤੋਂ ਯਾਰ। ਭੋਰਾ ਭੋਰਾ ਬੱਚਿਆਂ ਨਾਲ ਇੰਨਾ ਤਸ਼ੱਦਦ ਕਰਦੇ ਯਾਰ, ਇੰਨੇ ਕੁੱਟਮਾਰ। ਓਹ, ਉਹ ਦੇਖ ਵਿਚਾਰੀ ਕਿਵੇਂ ਰੋ ਰਹੀ ਹੈ ਯਾਰ। ਹੱਦ ਹੋ ਗਈ ਯਾਰ, ਇਹਨਾਂ ਲੋਕਾਂ ਬਾਰੇ ਕੀ ਕਹੋਗੇ ਯਾਰ ਤੁਸੀਂ? ਦੋਨੇ ਮਾਵਾਂ ਧੀਆਂ ਵਿਚਾਰੀਆਂ ਇੱਕ ਕਮਰੇ 'ਚ ਬੈਠੀਆਂ ਆ ਤੇ ਯਾਰ ਅੱਖ ਕਿਵੇਂ ਬਾਹਰ ਕੱਢਤੀ ਯਾਰ ਉਹਦੀ, ਛੋਟੀ ਜਿਹੀ ਕੁੜੀ ਹੈ ਵਿਚਾਰੀ। ਬਾਈ ਵਾਕਈ ਯਾਰ ਕਲਯੁੱਗ ਆ ਗਿਆ, ਕਲਯੁੱਗ। ਇਹਨਾਂ ਦੁਨੀਆ ਰੱਬ ਨੂੰ ਭੁੱਲ ਚੁੱਕੀ ਆ। ਮੈਂ ਆਪਣੇ ਵਾਰ-ਵਾਰ ਵੀਡੀਓ 'ਚ ਕਹਿੰਦਾ ਹੁੰਦਾ ਗਾ। ਆਹ ਦੇਖੋ ਵਿਚਾਰੀ ਹੁਣ ਉਹਦਾ ਰੋ ਰੋ ਕੇ ਹਾਲ ਦੱਸਦੀ ਆ ਤੇ ਕੁੜੀ ਨੇ ਨਾ ਉਹ ਹੱਥ ਢੱਕਿਆ ਹੋਇਆ ਹੈਗਾ। ਹੈਂ, ਵੇਖ ਲੈ ਯਾਰ, ਛੋਟੀ ਜਿਹੀ ਬੱਚੀ ਆ ਉਹ। ਇੰਨਾ ਯਾਰ, ਇੰਨਾ ਯਾਰ ਕੁੱਟਣਾ ਚਾਹੀਦਾ ਬੱਚੇ ਨੂੰ ਯਾਰ? ਉਹਦੀ ਅੱਖ ਹੀ ਬਾਹਰ ਕੱਢਤੀ। ਤੁਸੀਂ ਦੇਖਿਆ ਵੀਡੀਓ ਦੇ ਵਿੱਚ? ਅੱਖ ਬਾਹਰ ਕੱਢਤੀ ਯਾਰ ਮਾਰ ਮਾਰ ਕੇ। ਪਤਾ ਨਹੀਂ ਯਾਰ ਕੀ ਚੱਕਰ ਆ, ਕਿੱਥੋਂ ਦੀ ਵੀਡੀਓ ਹੈ ਇਹ। ਇਹ ਅਸਾਮ ਸਾਈਡ ਜਾਂ ਨਾਗਾਲੈਂਡ ਸਾਈਡ ਦੀ ਹੋ ਸਕਦੀ ਹੈ ਤੇ ਜਾਂ ਫਿਰ ਚਾਈਨਾ ਚੂਨਾ ਦੀ ਹੋ ਸਕਦੀ ਹੈ। ਆਹ ਦੇਖੋ ਯਾਰ, ਭੋਰਾ ਬੱਚੀ ਆ, ਉਹਦੇ ਮੂੰਹ ਵੀ ਸੁੱਜਿਆ ਪਿਆ ਹੈਗਾ ਯਾਰ, ਕਿਵੇਂ ਕਿੰਨਾ ਕੁੱਟਿਆ ਹੋਊ ਉਹਨੂੰ ਯਾਰ। ਬਾਈ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਯਾਰ, ਤਾਂ ਕਿ ਇਹ ਨਾ ਦੁਨੀਆ ਜਾਗ ਸਕੇ। ਇਹਨਾਂ ਲੋਕਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਰਹਿਮ ਮਾੜਾ ਮੋਟਾ ਆਵੇ, ਰਹਿਮ ਨਾਮ ਦੀ ਚੀਜ਼ ਕੋਈ ਆਵੇ। ਵੀਡੀਓ ਦੇਖ ਕੇ ਸ਼ੇਅਰ ਕਰਿਆ ਕਰੋ ਬਾਈ ਵੀਡੀਓ।